ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹਿ ਸਕਦਾ ਨੌਂ ਤਰੀਕ ਨੂੰ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਅਤੇ ਜਿਨ੍ਹਾਂ ਨੇ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਕਿੱਥੇ ਕਿੱਥੇ ਅੱਜ ਜਿਹੜੀ ਬੱਦਲਵਾਈ ਬਣੀ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਹ ਦੇਖ ਰਹੇ ਹਾਂ ਦੋਸਤੋ, ਕਿ ਇੱਕ ਸਿਸਟਮ ਹੀ ਜਿਹੜੀ ਆ ਰਹੀ ਹੈ ਤਾਂ ਥੋੜ੍ਹੀ ਜਿਹੀ ਦਰਮਿਆਨੇ ਰੂਪ ਦੀ, ਉਹ ਸਿਸਟਮ ਹੀ ਪਹੁੰਚ ਰਹੀ ਹੈ ਆਪਾਂ ਕਹਿ ਸਕਦੇ ਹਾਂ ਲਹਿੰਦੇ ਪੰਜਾਬ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਇਹ ਤੇਰਾਂ ਤਰੀਕ ਦੇ ਨੇੜੇ ਤੇੜੇ ਜਿਹੜੀ ਪੰਜਾਬ ਦੇ ਵਿੱਚ ਕਵਰਿੰਗ ਜਿਹੜੀ ਕਰ ਲੂਗੀ, ਪਰੰਤੂ ਉਸ ਤੋਂ ਪਹਿਲਾਂ ਜਿਹੜੇ ਬੱਦਲ ਆ ਰਹੇ ਨੇ, ਹਲਕੇ ਬੱਦਲ ਛੋਟੇ ਛੋਟੇ, ਇਹ ਹਰ ਰੋਜ਼ ਦੀ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਮਿਲਣਗੇ। ਅੱਜ ਵੀ ਕੁਝ ਖੇਤਰਾਂ ਦੇ ਵਿੱਚ ਉੱਚੇ ਬੱਦਲ ਨੇ ਜਿਹੜੇ ਆਪਾਂ ਨੂੰ ਲੰਘਦੇ ਹੋਏ ਨਜ਼ਰ ਆਉਣਗੇ, ਕਿਉਂਕਿ ਇਹ ਬੱਦਲ ਨੇ ਜਿਹੜੇ ਅੱਗੇ ਵੱਲ ਨੂੰ ਆ ਰਹੇ ਨੇ। ਇਹ ਬੱਦਲਾਂ ਦਾ ਪ੍ਰਭਾਵ ਥੋੜ੍ਹਾ ਥੋੜ੍ਹਾ ਉੱਪਰ ਦੀ ਲੰਘਦਾ ਹੋਇਆ ਇਸ ਤਰ੍ਹਾਂ ਨਜ਼ਰ ਆਊਗਾ। ਅਤੇ ਤੁਸੀਂ ਤਸਵੀਰਾਂ ਲਾਈਵ ਦੇਖ ਰਹੇ ਹੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਅਫੀਸ਼ੀਅਲ ਸਾਈਟ ਦਾ, ਉਸ ਦੇ ਵਿੱਚ ਮੌਸਮ ਪੰਜਾਬ ਦਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਦਿਖਾਈ ਨਹੀਂ ਦੇ ਰਹੀ, ਪਰੰਤੂ ਹਲਕੇ ਬੱਦਲ ਜਿਹੜੇ ਉੱਚੇ ਬੱਦਲ ਨੇ ਉਹ ਦਿਖਾਈ ਜ਼ਰੂਰ ਦੇਣਗੇ। ਦੋਸਤੋ, ਉਸ ਤੋਂ ਬਾਅਦ ਗੱਲ ਕਰਾਂਗੇ ਹਰਿਆਣਾ ਦੇ ਵਿੱਚ ਵੀ। ਹਰਿਆਣੇ ਦਾ ਮੌਸਮ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਆ, ਪਰੰਤੂ ਕੁਝ ਕੁ ਖੇਤਰ ਦੇ ਵਿੱਚ ਜਿਹੜੀ ਇੱਕ ਬੱਦਲਵਾਈ ਜੀ ਬਣੀ ਹੋਈ ਹੈ। ਇਸੇ ਤਰ੍ਹਾਂ ਦਿੱਲੀ ਦਾ ਅਤੇ ਇੱਧਰੋਂ ਹਿਮਾਚਲ ਦੇ ਹੇਠਲੇ ਇਲਾਕਿਆਂ ਦਾ ਅਤੇ ਉੱਪਰ ਜੰਮੂ ਦੇ ਹੇਠਲੇ ਇਲਾਕਿਆਂ ਦਾ ਅਤੇ ਲਹਿੰਦੇ ਪੰਜਾਬ ਦਾ ਅਤੇ ਇੱਧਰੋਂ ਰਾਜਸਥਾਨ ਦਾ ਮੌਸਮ ਜਿਹੜਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਵਰਗੇ ਹਾਲਾਤ ਹਜੇ ਨਹੀਂ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਪਹੁੰਚ ਰਿਹਾ, ਜਿਸ ਦਾ ਪ੍ਰਭਾਵ ਤੇਰਾਂ ਤਰੀਕ ਤੋਂ ਪੰਜਾਬ ਦੇ ਵਿੱਚ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਇਹ ਦੇਖਣ ਨੂੰ ਮਿਲੂਗਾ ਅਤੇ ਉਸ ਤੋਂ ਬਾਅਦ ਪਹਾੜੀ ਇਲਾਕਿਆਂ ਦੇ ਵਿੱਚ ਵੀ ਇਸ ਦਾ ਪ੍ਰਭਾਵ ਹੈ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਦੋਸਤੋ, ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਆਪਾਂ ਨੂੰ ਅੱਜ ਦਿਨ ਵੇਲੇ ਪਹਿਲਾਂ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ, ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪੂਰਬੀ ਹਵਾਵਾਂ ਦਾ ਜਿਹੜਾ ਰੁੱਖ ਆ ਉਹ ਵੀ ਦੇਖਣ ਨੂੰ ਮਿਲੂਗਾ ਵਿੱਚ ਦੀ ਦਿਨ ਦੇ ਵਿੱਚ, ਚਾਹੇ ਉਹ ਸਵੇਰ ਦੇ ਸਮੇਂ ਹੋਵੇ, ਚਾਹੇ ਉਹ ਦੁਪਹਿਰ ਤੋਂ ਬਾਅਦ ਹੋਵੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਦਾ ਹੋਇਆ ਨਜ਼ਰ ਆਊਗਾ। ਤਾਪਮਾਨ ਨੇ ਜਿਹੜੇ ਉਹ ਵਧਣੇ ਸ਼ੁਰੂ ਹੋ ਚੁੱਕੇ ਨੇ, ਜਿਹੜੇ ਕਿ ਰਾਤ ਦੇ ਤਾਪਮਾਨ ਸੀ ਲੰਘੀ ਰਾਤ ਦੇ, ਉਹ ਤਾਪਮਾਨ ਆਪਾਂ ਕਹਿ ਸਕਦੇ ਹਾਂ ਬਾਰਾਂ, ਤੇਰਾਂ ਜਾਂ ਚੌਦਾਂ ਡਿਗਰੀ ਦੇ ਕਰੀਬ ਵੀ ਜਿਹੜੇ ਵੱਖ ਵੱਖ ਖੇਤਰਾਂ ਦੇ ਵਿੱਚ ਪਹੁੰਚੇ ਨੇ, ਕਿਉਂਕਿ ਆਪਾਂ ਨੂੰ ਗਰਮੀ ਜਿਹੜੀ ਉਹ ਥੋੜ੍ਹੀ ਥੋੜ੍ਹੀ ਮਹਿਸੂਸ ਹੋਣੀ ਸ਼ੁਰੂ ਹੋ ਚੁੱਕੀ ਹੈ ਅਤੇ ਠੰਡਕ ਵੀ ਬਰਕਰਾਰ ਹੈ ਥੋੜ੍ਹੀ ਬਹੁਤ। ਜਿਹੜੀ ਟੂ ਵੀਲਰ ਜਾਂ ਆਪਾਂ ਕਹਿ ਸਕਦੇ ਬਾਹਰ ਖੇਤਾਂ ਕੰਨੀ ਜਾਂਦੇ ਹਾਂ ਜਾਂ ਕਿਸੇ ਵੀ ਵਹੀਕਲ ਦੇ ਉੱਤੇ ਆਪਾਂ ਜੋ ਖੁੱਲ੍ਹੇ ਦੇ ਵਿੱਚ ਆਪਾਂ ਚੱਲਦੇ, ਜਿਵੇਂ ਸਾਈਕਲ ਹੋ ਗਿਆ ਜਾਂ ਮੋਟਰਸਾਈਕਲ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ 'ਤੇ ਜਾਂਦੇ ਹਾਂ ਤਾਂ ਆਪਾਂ ਨੂੰ ਠੰਡਕ ਆ ਜਿਹੜੀ ਉਹ ਥੋੜ੍ਹੀ ਥੋੜ੍ਹੀ ਮਹਿਸੂਸ ਹੁੰਦੀ ਆ, ਪਰੰਤੂ ਜਿਹੜੀ ਠੰਡ ਹੈ ਉਹ ਹੁਣ ਜਾ ਚੁੱਕੀ, ਕਿਉਂਕਿ ਇਹ ਗੜੇਮਾਰੀ ਦੇ ਜਾਂ ਬਰਫ਼ਬਾਰੀ ਦੇ ਕਾਰਨ ਇਹ ਠੰਡ ਹੈ ਜਿਹੜੀ ਇੰਨੀ ਕੁ ਬਰਕਰਾਰ ਹੈ ਅਤੇ ਬਾਕੀ ਮੌਸਮ ਦੇ ਵਿੱਚ ਹਜੇ ਬਦਲਾਵ ਆ ਰਿਹਾ ਦੋਸਤੋ। ਇਸ ਚੀਜ਼ਾਂ ਦਾ ਬਚਾਅ ਰੱਖਿਓ, ਕਿਉਂਕਿ ਤੁਹਾਨੂੰ ਪਲ ਪਲ ਦੀ ਅਪਡੇਟ ਤਾਂ ਅਸੀਂ ਦੱਸਦੇ ਹੀ ਰਹਿੰਦੇ ਹਾਂ ਕਿ ਮੌਸਮ ਦੇ ਵਿੱਚ ਕੀ ਬਦਲਾਅ ਆਉਂਦੇ ਨੇ। ਇਸ ਸਮੇਂ ਜਿਹੜਾ ਠੰਡਕ ਵਾਲਾ ਮਾਹੌਲ ਹੈ ਕੁਝ ਖੇਤਰਾਂ ਦੇ ਵਿੱਚ ਬਣਿਆ ਰਹਿੰਦਾ, ਕਿਉਂਕਿ ਇਹ ਸਿਸਟਮ ਆ ਰਹੇ ਨੇ, ਇਹਨਾਂ ਦੇ ਨਾਲ ਗਰਮਾਹਟ ਵੀ ਜਿਹੜੀ ਬਣਨੀ ਸ਼ੁਰੂ ਹੋ ਜਾਂਦੀ ਹੈ। ਬੱਦਲਵਾਈ ਦੇ ਕਾਰਨ ਤਾਪਮਾਨ ਨੇ ਜਿਹੜੇ ਵਧਣੇ ਸ਼ੁਰੂ ਹੋ ਜਾਂਦੇ ਨੇ। ਦਿਨ ਦੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਦਿਨ ਦੇ ਤਾਪਮਾਨ ਵੀ ਜਿਹੜੇ ਵਧਣੇ ਸ਼ੁਰੂ ਹੋ ਚੁੱਕੇ ਨੇ, ਅਤੇ ਇਹ ਦਿਨ ਦੇ ਤਾਪਮਾਨ ਜਿਹੜੇ ਕਿ ਅੱਜ ਇਕੱਤੀ ਡਿਗਰੀ ਦੇ ਕਰੀਬ ਵੀ ਜਾਂ ਬੱਤੀ ਡਿਗਰੀ ਦੇ ਕਰੀਬ ਵੀ ਪਹੁੰਚ ਸਕਦੇ ਨੇ, ਜੇਕਰ ਹਵਾਵਾਂ ਦੀ ਗਤੀ ਰੁਕਦੀ ਹੈ ਜ਼ਿਆਦਾ ਸਮੇਂ ਲਈ। ਜੇਕਰ ਹਵਾਵਾਂ ਚੱਲਦੀਆਂ ਰਹਿੰਦੀਆਂ ਤਾਂ ਸਤਾਈ ਤੋਂ ਲੈ ਕੇ ਅਠਾਈ, ਪੱਚੀ, ਇਸ ਪੱਚੀ ਤੋਂ ਲੈ ਕੇ ਭਾਵ ਕਿ ਤੀਹ ਤੱਕ ਵੀ ਜਾ ਸਕਦੇ ਨੇ। ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਅੱਜ ਬਣਿਆ ਰਹੂਗਾ। ਹੋਰ ਕੋਈ ਅਪਡੇਟ ਆਊਗੀ ਤਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ Mosam Punjab T V YouTube channel, Facebook I D Satgur Bhangu 'ਤੇ ਸਾਂਝਾ ਕਰ ਦੇਵਾਂਗੇ। ਦੋਸਤੋ, ਇਹੀ ਫਿਲਹਾਲ ਜਾਣਕਾਰੀ ਹੈ ਕਿ ਮੌਸਮ ਅੱਜ ਪੰਜਾਬ ਦਾ ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਹਜੇ ਤੱਕ ਜਿਹੜੀ ਅਪਡੇਟ ਹੈ ਉਹ ਨਹੀਂ ਆਈ ਕਿ ਇਹ ਮੀਂਹ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਅੱਜ ਕਿਸੇ ਜਗ੍ਹਾ ਦੇ ਵਿੱਚ ਬਣਦੇ ਹੋਏ ਨਜ਼ਰ ਆਉਣ, ਪਰੰਤੂ ਫਿਲਹਾਲ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਤੁਹਾਨੂੰ ਦੂਸਰੇ ਸੈਟਲਾਈਟ ਦੀ ਪਰਸੈਂਟੇਜ ਦੇ ਹਿਸਾਬ ਨਾਲ ਵੀ ਜਿਹੜੀ ਅਪਡੇਟ ਆ ਉਹ ਵੀ ਦੇ ਦਿੰਦੇ ਹਾਂ। ਦੋਸਤੋ, ਦੇਖ ਸਕਦੇ ਹੋ ਤੁਸੀਂ ਕਿ ਅੱਜ ਨੌ ਤਰੀਕ ਦਾ ਜਿਹੜਾ ਮੌਸਮ ਹੈ ਉਹ ਆਪਾਂ ਨੂੰ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ। ਨੌ ਤਰੀਕ ਦਾ ਸਿਰਫ ਬੱਦਲ ਨੇ ਜਿਹੜੇ ਉੱਚੇ, ਜਿਵੇਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਉੱਚੇ ਜਿਹੇ ਬੱਦਲ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਦੇਖੋ ਦੋਸਤੋ, ਇਹ ਬੱਦਲਵਾਈ ਜਿਹੜੀ ਨੌ ਤਰੀਕ ਨੂੰ ਹਲਕੀ ਹਲਕੀ ਦਿਖਾਈ ਦੇ ਰਹੀ ਹੈ। ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਦੇਖੋ, ਬੱਦਲ ਨੇ ਜਿਹੜੇ ਹਲਕੇ ਬੱਦਲ, ਉੱਚੇ ਬੱਦਲ ਇਹ ਦਿਖਾਈ ਦੇਣਗੇ ਦਿਨ ਵੇਲੇ ਵੀ, ਅਤੇ ਉਸ ਤੋਂ ਬਾਅਦ ਦਸ ਤਰੀਕ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ ਆਪਾਂ ਨੂੰ। ਰਾਤ ਦਾ ਵੀ ਮੌਸਮ ਸਾਫ਼ ਆ, ਬੱਦਲਵਾਈ ਜ਼ਰੂਰ ਹੈ, ਅਤੇ ਦਸ ਤਰੀਕ ਨੂੰ ਜਿਹੜਾ ਮੌਸਮ ਆ ਉਹ ਸਾਫ਼ ਦਿਖਾਈ ਦੇ ਰਿਹਾ ਅਤੇ ਬੱਦਲਵਾਈ ਜ਼ਰੂਰ ਬਣੀ ਹੋਈ ਰਹੂਗੀ। ਹੋਰ ਅਪਡੇਟ ਆਊਗੀ ਤਾਂ ਸਭ ਤੋਂ ਪਹਿਲਾਂ Mosam Punjab T V YouTube channel ਅਤੇ ਫੇਸਬੁੱਕ I D 'ਤੇ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।